ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Gurdaspur ਤੋਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ। ਮਕੌੜਾ ਪੱਤਣ ਤੇ ਬਣੇ ਅਸਥਾਈ ਪੁਲ ਨੂੰ ਹਟਾ ਦਿੱਤਾ ਗਿਆ, ਜਿਸ ਕਾਰਨ 7 ਪਿੰਡਾਂ ਦਾ ਸੰਪਰਕ Gurdaspur ਨਾਲੋਂ ਟੁੱਟ ਗਿਆ। ਦੱਸ ਦਈਏ ਕਿ Gurdaspur ਵਿੱਚ ਰਾਵੀ ਨਦੀ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ, ਜਿਸ ਕਾਰਨ ਪ੍ਰਸ਼ਾਸਨ ਵੱਲੋਂ ਮਕੌੜਾ ਪੱਤਣ ਤੇ ਬਣੇ ਅਸਥਾਈ ਪੁਲ ਨੂੰ ਹਟਾ ਦਿੱਤਾ ਗਿਆ। ਰਾਵੀ ਨਦੀ ਦੇ ਪਾਰਲੇ 7 ਪਿੰਡਾਂ ਦਾ ਸੰਪਰਕ Gurdaspur ਜ਼ਿਲ੍ਹੇ ਨਾਲੋਂ ਟੁੱਟ ਚੁੱਕਾ ਹੈ। ਲੋਕਾਂ ਲਈ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ ਅਸਥਾਈ ਆਵਾਜਾਈ ਦਾ ਇੱਕੋ ਇੱਕ ਸਾਧਨ ਕਿਸ਼ਤੀ ਹੈ। ਜ਼ਿਲ੍ਹਾ ਪ੍ਰਸ਼ਾਸਨ ਨੂੰ ਸੂਚਨਾ ਮਿਲੀ ਸੀ ਕਿ ਰਾਵੀ ਨਦੀ ਦੇ ਪਾਰਲੇ 7 ਪਿੰਡਾਂ ਵਿੱਚ 9 ਗਰਭਵਤੀ ਔਰਤਾਂ ਵੀ ਮੌਜੂਦ ਨੇ, ਜਿਸ ਤੋਂ ਬਾਅਦ ਅੱਜ ਸਿਵਲ ਸਰਜਨ ਜਸਵਿੰਦਰ ਸਿੰਘ ਦੀ ਅਗਵਾਈ ਹੇਠ ਰਾਵੀ ਨਦੀ ਦੇ ਪਾਰ 7 ਪਿੰਡਾਂ ਵਿੱਚ ਇੱਕ ਮੈਡੀਕਲ ਟੀਮ ਭੇਜੀ ਗਈ। ਇੱਥੇ ਮੈਡੀਕਲ ਟੀਮ ਨੇ ਗਰਭਵਤੀ ਔਰਤਾਂ ਦੀ ਜਾਂਚ ਕੀਤੀ ਅਤੇ ਕਿਹਾ ਕਿ 2 ਔਰਤਾਂ ਦਾ ਜਣੇਪੇ ਦਾ ਸਮਾਂ ਘੱਟ ਹੈ, ਇਸ ਲਈ ਉਹਨਾਂ ਨੂੰ ਜਲਦੀ ਹਸਪਤਾਲ ਲਿਜਾਇਆ ਜਾਵੇ। ਉੱਥੋਂ ਉਹਨਾਂ ਨੂੰ ਸਿਵਲ ਹਸਪਤਾਲ ਲਿਜਾਇਆ ਜਾਵੇਗਾ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਇਸ ਦੇ ਨਾਲ ਹੀ ਬਾਕੀ ਮਹਿਲਾਵਾਂ ਨੂੰ ਵੀ ਡਾਕਟਰੀ ਸਹੂਲਤਾਂ ਦਿੱਤੀਆਂ ਗਈਆਂ, ਤਾਂ ਜੋ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਲੋਕਾਂ ਦਾ ਕਹਿਣਾ ਕਿ ਆਜ਼ਾਦੀ ਦੇ 78 ਸਾਲ ਬੀਤ ਜਾਣ ਤੋਂ ਬਾਅਦ ਵੀ ਇੱਥੇ ਅਸਥਾਈ ਪੁਲ ਬਣਿਆ। ਰਾਵੀ ਨਦੀ ਤੇ ਅਸਥਾਈ ਪੁਲ ਨਾ ਹੋਣ ਕਾਰਨ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਰਸਾਤ ਦੇ ਮੌਸਮ ਦੌਰਾਨ ਰਾਵੀ ਨਦੀ ਤੇ 4 ਮਹੀਨਿਆਂ ਲਈ ਅਸਥਾਈ ਪੁਲ ਬਣਾਏ ਜਾਣ ਤੋਂ ਬਾਅਦ ਲੋਕ ਸਿਰਫ ਕਿਸ਼ਤੀਆਂ ਰਾਹੀਂ ਹੀ ਯਾਤਰਾ ਕਰਦੇ ਨੇ ਅਤੇ ਜੇਕਰ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤਾਂ ਕਿਸ਼ਤੀਆਂ ਵੀ ਬੰਦ ਹੋ ਜਾਂਦੀਆਂ ਨੇ। ਰਾਵੀ ਨਦੀ ਦੇ ਪਾਰ 7 ਪਿੰਡ ਟਾਪੂ ਵਿੱਚ ਬਦਲ ਜਾਂਦੇ ਨੇ। ਇਸ ਦੇ ਸਬੰਧ ਵਿੱਚ ਵਧੇਰੇ ਜਾਣਕਾਰੀ ਦੇ ਲਈ ਦੇਖੋ Gurdaspur ਤੋਂ ਮੇਰੇ ਸਹਿਯੋਗੀ ਅਵਤਾਰ ਸਿੰਘ ਦੀ ਖਾਸ ਰਿਪੋਰਟ।
ਮਕੋੜਾ ਪੱਤਨ ਰਾਵੀ ਦਰਿਆ ਤੇ ਆਰਜੀ ਪੁਲ, ਜੋ ਕਿ ਫੱਟਿਆਂ ਵਾਲਾ ਪੁਲ ਬਣਾਇਆ ਗਿਆ ਸੀਗਾ, ਉਹ ਬਰਸਾਤੀ ਸੀਜ਼ਨ ਨੂੰ ਦੇਖਦੇ ਹੋਏ ਚੁੱਕ ਦਿੱਤਾ ਗਿਆ ਹੈਗਾ ਵਾ, ਜਿਸ ਕਰਕੇ ਲੋਕਾਂ ਦਾ ਸੰਪਰਕ ਜਿਹੜਾ ਵਾ Gurdaspur ਜ਼ਿਲ੍ਹੇ ਦੇ ਨਾਲੋਂ ਟੁੱਟ ਚੁੱਕਾ ਹੈਗਾ। ਲੋਕ ਜਿਹੜੇ ਨੇ ਕਿਸ਼ਤੀ ਦੇ ਰਾਹੀਂ ਜਿਹੜਾ ਵਾ ਸਫ਼ਰ ਕਰਨ ਦੇ ਲਈ ਮਜਬੂਰ ਨੇ। ਲੋਕ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਕਿਸ਼ਤੀ ਦੇ ਰਾਹੀਂ ਜਿਹੜਾ ਵਾ ਸਫ਼ਰ ਕਰ ਰਹੇ ਨੇ। ਸਿਵਲ ਸਰਜਨ Gurdaspur ਵੀ ਅੱਜ ਇੱਥੇ ਮੌਕੇ ਤੇ ਪਹੁੰਚੇ ਸਨ, ਕਿਉਂਕਿ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਵੀ ਦਰਿਆ ਤੋਂ ਪਾਰ ਵਸਦੇ ਜਿਹੜੇ 7 ਪਿੰਡ ਹੈਗੇ ਨੇ, ਉਹ 7 ਪਿੰਡਾਂ ਦੇ ਵਿੱਚ 9 ਗਰਭਵਤੀ ਮਹਿਲਾਵਾਂ ਜਿਹੜੀਆਂ ਨੇ ਉੱਥੇ ਸਟਕ ਹੋ ਚੁੱਕੀਆਂ ਨੇ, ਫਸੀਆਂ ਹੋਈਆਂ ਨੇ, ਜਿਸ ਕਰਕੇ ਉਹਨਾਂ ਨੂੰ ਮੈਡੀਕਲ ਸੁਵਿਧਾ ਜਿਹੜੀ ਨਹੀਂ ਪਹੁੰਚ ਰਹੀ ਹੈਗੀ। ਜਿਸ ਤੋਂ ਬਾਅਦ ਸਿਵਲ ਸਰਜਨ Gurdaspur ਦੀ ਅਗਵਾਈ ਦੇ ਵਿੱਚ ਇੱਕ ਟੀਮ ਜਿਹੜੀ ਆ ਉਹ ਗਠਿਤ ਕੀਤੀ ਗਈ ਸੀ। ਮੈਡੀਕਲ ਟੀਮ ਜਿਹੜੀ ਹੈ ਅੱਜ ਰਾਵੀ ਦਰਿਆ ਤੋਂ ਪਾਰ ਵਸਦੇ 7 ਪਿੰਡਾਂ ਦੇ ਵਿੱਚ ਪਹੁੰਚੀ ਹੈਗੀ ਹੈ। ਜਿਹੜੀਆਂ ਉੱਥੇ ਗਰਭਵਤੀ ਮਹਿਲਾਵਾਂ ਹੈਗੀਆਂ ਨੇ, ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਗਈ ਆ। ਦੱਸਿਆ ਜਾ ਰਿਹਾ ਕਿ 2 ਗਰਭਵਤੀ ਮਹਿਲਾਵਾਂ ਹੈਗੀਆਂ ਨੇ ਜਿਨ੍ਹਾਂ ਨੂੰ ਜਿਹੜਾ ਵਾ ਜਲਦ ਸ਼ਿਫਟ ਜਿਹੜਾ ਕਰ ਦਿੱਤਾ ਜਾਵੇਗਾ, ਕਿਉਂਕਿ ਪ੍ਰੈਗਨੈਂਸੀ ਵਿੱਚ ਥੋੜਾ ਸਮਾਂ ਜਿਹੜਾ ਬਚਿਆ ਹੈਗਾ ਵਾ, ਜਿਸ ਕਰਕੇ ਉਹਨਾਂ ਨੂੰ ਉੱਥੋਂ ਕੱਢ ਕੇ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਭੇਜਿਆ ਜਾਵੇਗਾ ਤਾਂ ਜੋ ਉਹਨਾਂ ਦਾ ਇਲਾਜ ਹੋ ਸਕੇ। ਨਾਲ ਹੀ ਉਹਨਾਂ ਕਿਹਾ ਜਿਹੜੀਆਂ ਦੂਸਰੀਆਂ ਗਰਭਵਤੀ ਮਹਿਲਾਵਾਂ ਹੈਗੀਆਂ ਨੇ, ਉਹਨਾਂ ਦੀ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ, ਕਿਉਂਕਿ ਮੈਡੀਕਲ ਟੀਮਾਂ ਜਿਹੜੀਆਂ ਨੇ ਲਗਾਤਾਰ ਸੰਪਰਕ ਕਰ ਰਹੀਆਂ ਹੈਗੀਆਂ ਨੇ। ਅੱਜ ਵੀ ਹੋ ਕੇ ਆਈਆਂ ਨੇ। ਜਿਹੜੀ ਦਵਾਈ ਜਿਹੜੀ ਉਹਨੂੰ ਦੇਣੀ ਹੈਗੀ, ਉਹ ਸਾਰੀ ਦਵਾਈਆਂ ਜਿਹੜੀਆਂ ਉਹਨਾਂ ਨੂੰ ਦੇ ਦਿੱਤੀਆਂ ਗਈਆਂ ਹੈਗੀਆਂ ਨੇ। ਤਸਵੀਰਾਂ ਮੈਂ ਤੁਹਾਨੂੰ ਵਿਖਾਦਾ ਕਿ ਇਹ ਮਕੋੜਾ ਪੱਤਨ ਰਾਵੀ ਦਰਿਆ ਹੈਗਾ ਵਾ। ਰਾਵੀ ਦਰਿਆ ਤੋਂ ਪਾਰ ਵਸਦੇ 7 ਪਿੰਡ ਹੈਗੇ ਨੇ। 7 ਪਿੰਡਾਂ ਦੇ ਲੋਕ ਜਿਹੜੇ ਨੇ ਉਹ ਕਾਫੀ ਮੁਸ਼ਕਲਾਂ ਵਿੱਚ ਨੇ, ਕਿਉਂਕਿ ਬਰਸਾਤੀ ਸੀਜ਼ਨ ਹੋਣ ਦੇ ਕਰਕੇ ਜੋ ਫੱਟਿਆਂ ਵਾਲਾ ਪੁਲ ਹੁੰਦਾ ਵਾ, ਜੋ ਆਰਜੀ ਪੁਲ ਹੁੰਦਾ ਵਾ, ਉਸ ਨੂੰ ਜਿਹੜਾ ਵਾ ਹਟਾ ਦਿੱਤਾ ਗਿਆ। ਲੰਮੇ ਸਮੇਂ ਤੋਂ ਲੋਕ ਮੰਗ ਇਹੀ ਕਰ ਰਹੇ ਨੇ ਕਿ ਇਸ ਜਗ੍ਹਾ ਦੇ ਉੱਪਰ ਪੱਕਾ ਪੁਲ ਜਿਹੜਾ ਵਾ ਬਣਾਇਆ ਜਾਵੇ, ਕਿਉਂਕਿ ਜਿਹੜੇ 7 ਪਿੰਡ ਹੈਗੇ ਨੇ, ਸੱਤਾਂ ਪਿੰਡਾਂ ਨੂੰ ਜਾਣ ਦੇ ਲਈ ਇੱਕ ਮਾਤਰ ਜਿਹੜਾ ਸਹਾਰਾ ਵਾ ਇਸ ਵਕਤ ਕਿਸ਼ਤੀ ਹੈਗੀ ਆ। ਜਾਨ ਜੋਖਮ ਵਿੱਚ ਪਾ ਕੇ ਕਿਸ਼ਤੀ ਰਾਹੀਂ ਜਿਹੜੇ ਸਫ਼ਰ ਕਰਦੇ ਹੈਗੇ ਨੇ। ਹੁਣ 9 ਜਿਹੜੀਆਂ ਗਰਭਵਤੀ ਮਹਿਲਾਵਾਂ ਨੇ ਉਹ ਉਧਰ ਫਸ ਚੁੱਕੀਆਂ ਸਨ, ਜਿਨ੍ਹਾਂ ਵਾਸਤੇ ਮੈਡੀਕਲ ਟੀਮ ਦਾ ਜਿਹੜਾ ਵਾ ਗਠਨ ਕੀਤਾ ਗਿਆ। ਫਿਲਹਾਲ 2 ਮਹਿਲਾਵਾਂ ਨੂੰ ਜਲਦ ਜਿਹੜਾ ਵਾ ਸ਼ਿਫਟ ਕਰ ਦਿੱਤਾ ਜਾਵੇਗਾ ਤਾਂ ਜੋ ਉਹਨਾਂ ਦਾ ਪ੍ਰੋਪਰ ਇਲਾਜ ਜਿਹੜਾ ਵਾ ਹੋ ਸਕੇ। ਜਿਹੜੀਆਂ ਦੂਜੀਆਂ ਮਹਿਲਾਵਾਂ ਹੈਗੀਆਂ ਨੇ, ਉਹਨਾਂ ਬਾਰੇ ਵੀ ਜਿਹੜਾ ਕਿ ਦੱਸਿਆ ਜਾ ਰਿਹਾ ਹੈਗਾ ਕਿ ਮੈਡੀਕਲ ਟੀਮਾਂ ਭੇਜੀਆਂ ਗਈਆਂ ਨੇ ਤਾਂ ਜੋ ਉਹਨਾਂ ਦਾ ਵੀ ਸਫਲ ਇਲਾਜ ਜਿਹੜਾ ਵਾ ਹੋ ਸਕੇ।
ਅੱਜ ਸਰ ਉਹ ਸੀਗਾ ਵੀ ਜਿਹੜੀ ਆਪਣੇ ਪੱਤਣ ਤੋਂ ਪਾਰ ਸਰਵਿਸਿਜ਼ ਨਹੀਂ ਮਿਲ ਰਹੀਆਂ। ਅੱਜ ਉਹ ਸਪੈਸ਼ਲੀ ਮੈਂ ਟੀਮ ਵੀ ਭੇਜੀ ਸੀ ਅੱਜ ਕੈਂਪ ਲਈ। ਸਵੇਰ ਦੀ ਉਹ ਟੀਮ ਜਾ ਕੇ ਆਈ ਹੈ, ਹੁਣੇ ਵਾਪਸ ਆਈ ਹੈ ਤੁਹਾਡੇ ਸਾਹਮਣੇ ਉਹ ਆਪਣੇ ਬੇੜੀ ਦੇ ਰਾਹੀਂ। ਤੇ ਉੱਥੇ ਉਹ ਅੱਜ ਜਿਹੜੀਆਂ ਗਰਭਵਤੀ ਮਾਵਾਂ ਨੇ ਤਾਂ ਜੇ ਹੋਰ ਜਿਹੜੇ ਵੀ ਬਜ਼ੁਰਗ ਹੈਗੇ ਨੇ ਜਾਂ ਹੋਰ ਪਬਲਿਕ ਹੈਗੀ, ਉਹਨਾਂ ਨੂੰ ਸੇਵਾਵਾਂ ਜਿਹੜੀਆਂ ਵੀ ਲੋੜ ਨੇ, ਕਿਉਂਕਿ ਰੇਨੀ ਸੀਜ਼ਨ ਹੈ, ਕੋਈ ਹੋਰ ਫੀਵਰ ਦਾ ਕੇਸ ਵੀ ਹੋ ਸਕਦਾ ਜਾਂ ਕੋਈ ਹੋਰ ਕੋਈ ਡਾਇਰੀਆ ਦਾ ਕੇਸ ਵੀ ਹੋ ਸਕਦਾ, ਇਸ ਲਈ ਉਹ ਟੀਮ ਭੇਜੀ ਗਈ ਸੀ। ਤੇ ਅੱਜ ਉਹ ਚੈੱਕਅਪ ਕਰਕੇ ਆਏ ਨੇ ਤੇ ਉਹਨਾਂ ਨੇ ਗਰਭਵਤੀ ਜਿਹੜੀਆਂ ਮਾਵਾਂ ਨੇ ਉਹਨਾਂ ਨੂੰ ਮੋਟੀਵੇਟ ਕੀਤਾ, ਜਿਨ੍ਹਾਂ ਦੀ ਅਗਲੇ ਮਹੀਨੇ ਡਿਲੀਵਰੀ ਡਿਊ ਹੈ ਤੇ ਉਹਦੇ ਸ਼ਿਫਟ ਕਰਨ ਲਈ, ਤਾਂ ਕਿ ਕੋਈ ਕੁਦਰਤੀ ਕਰੋਪੀ 'ਚ ਨਾ ਫਸ ਜਾਵੇ। ਇਸ ਲਈ ਉਹਨਾਂ ਨੂੰ ਅੱਜ ਇਹ ਮੋਟੀਵੇਟ ਕਰਕੇ ਆਏ ਨੇ। ਉਹਨਾਂ ਨੇ ਇੱਕ ਅੱਧੇ ਦਿਨ 'ਚ ਹੀ ਸ਼ਿਫਟ ਕਰਨ ਦੀ ਸਾਨੂੰ ਜਿਹੜਾ ਕਮਿਟ ਕੀਤਾ ਹੈਗਾ ਤੇ ਉਹਨਾਂ ਨੂੰ ਅਸੀਂ ਇੱਕ ਦੋ ਦਿਨਾਂ 'ਚ ਹੀ ਮੇਰਾ ਖਿਆਲ ਸ਼ਿਫਟ ਕਰ ਲਵਾਂਗੇ ਤਾਂ ਕਿ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਾ ਆਵੇ।
ਕਿੰਨੀਆਂ ਮਹਿਲਾਵਾਂ ਨੂੰ ਸ਼ਿਫਟ ਕੀਤਾ ਜਾ ਰਿਹਾ ਪਹਿਲਾਂ?
ਹਾਂਜੀ?
ਪਹਿਲਾਂ ਕਿੰਨੀਆਂ ਮਹਿਲਾਵਾਂ ਨੂੰ ਸ਼ਿਫਟ ਕੀਤਾ ਜਾ ਰਿਹਾ?
ਸਰ, ਦੋ ਮਹਿਲਾਵਾਂ ਨੇ ਜਿਹੜੀਆਂ ਅਗਲੇ ਮਹੀਨੇ ਜਿਨ੍ਹਾਂ ਦੀ ਡਿਲੀਵਰੀ ਡਿਊ ਹੈ, ਉਹਨਾਂ ਨੂੰ ਪਹਿਲਾਂ ਅਸੀਂ ਸ਼ਿਫਟ ਕਰਨ ਦਾ ਪਲਾਨ ਹੈਗਾ। ਉਸ ਤੋਂ ਦੂਸਰਿਆਂ ਨੂੰ ਤਾਂ ਕਰਨ ਦੀ ਅਜੇ ਲੋੜ ਨਹੀਂ ਹੈਗੀ, ਅਜੇ ਟਾਈਮ ਹੈਗਾ। ਇੰਨੀ ਦੇਰ ਘਰ-ਬਾਰ ਛੱਡ ਕੇ ਕੋਈ ਵੀ ਨਹੀਂ ਬਹਿੰਦਾ ਕਿਤੇ ਜਾ ਕੇ। ਤੇ ਇਸ ਕਰਕੇ ਜਦੋਂ ਉਹਨਾਂ ਨੂੰ ਕੋਈ ਜ਼ਰੂਰਤ ਹੋਊਗੀ, ਜੇ ਮੌਸਮ ਇਹੋ ਜਿਹਾ ਹੋਇਆ ਤਾਂ ਜ਼ਰੂਰ ਫਿਰ ਇਹੋ ਜਿਹੀਆਂ ਸੇਵਾਵਾਂ ਫਿਰ ਦਿੱਤੀਆਂ ਜਾਣਗੀਆਂ। ਫਿਰ ਅਸੀਂ ਇੱਥੇ ਪਹੁੰਚ ਕੇ ਇੱਦਾਂ ਦੀ ਕੋਈ ਸਰਵਿਸ ਫਿਰ ਉਪਰਾਲੇ ਕਰਾਂਗੇ। ਪਬਲਿਕ ਨੇ ਦੱਸਿਆ ਵੀ ਸਾਡੇ ਉੱਥੇ ਕੋਈ ਸਾਡਾ ਸਟਾਫ ਨਹੀਂ ਬਹਿੰਦਾ। ਉਹਨਾਂ ਨੂੰ ਸਾਡੇ ਜਿਹੜੇ ਸਟਾਫ ਦਾ ਫੀਲਡ ਦੇ ਵਿੱਚ ਜੌਬ ਹੈਗੀ ਆ, ਉਹਨਾਂ ਕੋਲ ਉਹ ਟੁੱਟਵੇਂ ਪਿੰਡ ਨੇ, ਸੱਤ ਪਿੰਡ ਨੇ ਤੇ 1400 ਦੀ ਆਬਾਦੀ ਹੈ, ਤੁਸੀਂ ਸਮਝ ਸਕਦੇ ਹੋ ਕੋਈ ਛੋਟੇ ਮੋਟੇ ਘਰ ਕਲੈਕਟਡ ਹੋਣੇ ਨੇ। ਉਹਨਾਂ ਨੂੰ ਉੱਥੇ ਦੇ ਸੇਵਾਵਾਂ ਦੇਣ ਜਾਣੀਆਂ ਪੈਂਦੀਆਂ, ਜਿੱਦਾਂ ਹੋਮ ਟੂ ਹੋਮ ਇਹਨਾਂ ਦੀ ਸਰਵਿਸਿਜ਼ ਦੇਣੀਆਂ ਬਣਦੀਆਂ ਨੇ ਡਿਪਾਰਟਮੈਂਟ ਦੀਆਂ। ਉਹ ਇਸ ਲਈ ਡਿਸਕਰੀਟ ਪੋਪੂਲੇਸ਼ਨ ਹੋਣ ਕਰਕੇ ਹੋ ਸਕਦਾ ਉਹਨਾਂ ਨੂੰ ਉੱਥੇ ਨਾ ਉਹ ਜਦੋਂ ਗਏ ਹੋਣੇ ਨਹੀਂ ਮਿਲੇ ਹੋਣੇ, ਪਰ ਮੈਂ ਮੇਰੇ ਸਟਾਫ ਨੂੰ ਕਿਹਾ ਵੀ ਉਹ ਆਪਣਾ ਉੱਥੇ ਕਮਿਊਨੀਕੇਸ਼ਨ ਕੋਈ ਵੀ ਆਪਣੇ ਫੋਨ ਨੰਬਰ ਡਿਸਪਲੇ ਕਰਨ, ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ ਤਾਂ ਉਹਨਾਂ ਦੀ ਸੇਵਾ 'ਚ ਡਿਪਾਰਟਮੈਂਟ ਹਮੇਸ਼ਾ ਹਾਜ਼ਰ ਰਹੇਗਾ ਤੇ ਇਸ ਚੀਜ਼ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਗਈ।
ਅਸੀਂ ਪ੍ਰੈਗਨੈਂਟ ਲੇਡੀਜ਼ ਵਾਸਤੇ ਕੈਂਪ ਲਗਾਇਆ। ਸਾਡੀ ਨਾਨ ਪ੍ਰੈਗਨੈਂਟ ਲੇਡੀਜ਼ ਹੈ, ਜਿਨ੍ਹਾਂ ਦੇ ਵਿੱਚ ਲਸੈਨ, ਪਰਿਆਲ, ਰਾਜਪੁਰ ਜੀ ਵਧੀਆ ਪਏ ਤੇ ਇੱਕ ਕਜਲੇ ਦੇ ਵਿੱਚ ਹੈ। ਠੀਕ ਹੈ, ਇਹਨਾਂ ਦੇ ਵਿੱਚ ਸਾਡੀਆਂ ਪੇਸ਼ੈਂਟਸ ਹੈਗੀਆਂ ਦੋ ਇੱਕ ਪਿੰਡ 'ਚ, ਦੋ ਇੱਕ ਪਿੰਡ 'ਚ, ਇੱਦਾਂ ਕਰਕੇ ਨੌ ਟੋਟਲ ਸਾਡੀਆਂ ਐਂਟੀਨੇਟਲ ਪੇਸ਼ੈਂਟਸ ਹੈ। ਅਸੀਂ ਹਰ ਇੱਕ ਪੇਸ਼ੈਂਟ ਦੇ ਘਰ ਘਰ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੀ ਪ੍ਰੋਬਲਮਸ ਸੁਣੀਆਂ, ਫਿਰ ਉਹਨਾਂ ਨੂੰ ਡਿਸਕਸ ਕੀਤਾ, ਫਿਰ ਉਹਨਾਂ ਨੂੰ ਉਹਨਾਂ ਦੇ ਰਿਲੇਟਡ ਦਵਾਈਆਂ ਵੀ ਦਿੱਤੀਆਂ। ਤੇ ਜਿਹੜੀਆਂ ਸਾਡੀਆਂ ਦੋ ਪੇਸ਼ੈਂਟਸ ਜਿਹੜੀਆਂ ਹਾਈ ਰਿਸਕ ਹੈ, ਉਹਨਾਂ ਦੀ ਡਿਲੀਵਰੀ ਹੋਣ ਵਾਲੀ ਹੈ, ਉਹਨਾਂ ਦੇ ਅਸੀਂ ਕੰਸੈਂਟ ਵੀ ਲਏ ਹੈ ਕਿ ਉਹ ਜਲਦੀ ਤੋਂ ਜਲਦੀ ਇੱਧਰੋਂ ਸ਼ਿਫਟ ਹੋ ਜਾਣ। ਇੱਕ ਨੇ ਕਿਹਾ ਕਿ ਮੈਂ ਕੱਲ੍ਹ ਚਲ ਜਾਂਗੀ ਤੇ ਇੱਕ ਨੇ ਕਿਹਾ ਮੈਂ 2 ਦਿਨ ਬਾਅਦ ਇੱਥੋਂ ਚਲ ਜਾਂਗੀ। ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਕਿ ਪ੍ਰੋਬਲਮਸ ਆ ਸਕਦੀਆਂ ਕਿਉਂਕਿ ਬਾਰਿਸ਼ ਦਾ ਮੌਸਮ ਹੈ, ਰਸਤੇ ਵੀ ਸਾਡੇ ਸਲਿੱਪਰੀ ਹੋ ਜਾਂਦੇ ਆ, ਕਿਉਂਕਿ ਅੱਗੇ ਰਸਤੇ ਦੇ ਵਿੱਚ ਪੁਲ ਦੇ ਨਾਲ ਜਿਹੜੀ ਰੋਡ ਹੈ ਉਹ ਰੁੜ ਗਈ ਹੋਈ ਹੈ ਤੇ ਇਸ ਕਰਕੇ ਉੱਥੇ ਮਿੱਟੀ ਪਾਈ ਜਾ ਰਹੀ ਹੈ। ਅਸੀਂ ਉਹਨਾਂ ਨੂੰ ਕਿਹਾ ਕਿ ਟਾਈਮ ਤੇ ਚਲੇ ਜਾਣ ਤਾਂ ਕਿ ਉਹਨਾਂ ਦੀ ਡਿਲੀਵਰੀ ਸੇਫਲੀ ਹੋ ਸਕੇ, ਤੇ ਉਹਨਾਂ ਨੇ ਵੀ ਸਾਡੇ ਨਾਲ ਅਗਰੀ ਕੀਤਾ ਹੈ ਕਿ ਉਹ
ਸਟਾਫ ਕਿਵੇਂ ਜਾ ਕੇ ਕਰ ਰਿਹਾ ਸੇਵਾ? ਬੇੜੀ
ਅਸੀਂ ਬੇੜੀ ਦੇ ਵਿੱਚ ਗਏ ਸੀ ਸਵੇਰੇ। ਅਸੀਂ ਬਹੁਤ ਦੇਰ, ਅਸੀਂ ਪਹਿਲੇ ਆਏ ਬੇੜੀ ਦੇ ਵਿੱਚ, ਸਾਨੂੰ ਪੌਣਾ ਘੰਟਾ ਵੇਟ ਕਰਨਾ ਪਿਆ। ਫਿਰ ਉਸ ਤੋਂ ਬਾਅਦ ਬੇੜੀ ਚੱਲੀ ਤੇ ਫਿਰ ਅਸੀਂ ਪਾਰ ਪਹੁੰਚੇ। ਉਸ ਤੋਂ ਬਾਅਦ ਫਿਰ ਅੱਗੋਂ ਸਾਨੂੰ ਲਿਫਟ ਲੈ ਕੇ ਫਿਰ ਉਹਨਾਂ ਦੇ ਘਰਾਂ ਤੱਕ ਜਾਣਾ ਪਿਆ।
ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, Gurdaspur.